ਨਮਸਕਾਰ ਦੋਸਤੋ, Ptet ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਅੱਜ ਦਾ ਸਾਡਾ ਟੌਪਿਕ ਹੈ ਜੀ ਵਾਤਾਵਰਨ, ਜੋ ਕਿ Ptet ਇੱਕ ਦੇ ਸਿਲੇਬਸ ਦੇ ਨਾਲ ਸੰਬੰਧਿਤ ਹੈ। ਇਸ ਤੋਂ ਪਹਿਲਾਂ ਅਸੀਂ ਬਹੁਤ ਸਾਰੀਆਂ ਵੀਡੀਓ ਬਣਾ ਕੇ YouTube ਦੇ ਉੱਤੇ ਅਪਲੋਡ ਕਰ ਚੁੱਕੇ ਹਾਂ, ਜਿਹੜੀਆਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਦੇਖ ਸਕਦੇ ਹੋ। ਸੋ ਅੱਜ ਦੇ ਟੌਪਿਕ ਦੇ ਵਿੱਚ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਵਾਤਾਵਰਨ ਤੋਂ ਅਰਥ ਸਾਡੇ ਆਲੇ ਦੁਆਲੇ ਤੋਂ ਹੈ, ਧਰਤੀ ਦੀ ਸਤ੍ਹਾ ਉੱਤੇ ਕੰਮ ਕਰਦੀਆਂ ਅਨੇਕ ਕੁਦਰਤੀ ਸ਼ਕਤੀਆਂ ਤੋਂ ਹੈ, ਜਿਸ ਕਰਕੇ ਹਰੇਕ ਥਾਂ ਦੇ ਆਲੇ ਦੁਆਲੇ ਦੇ ਵਿੱਚ ਅੰਤਰ ਹੁੰਦਾ ਹੈ। ਸੋ ਉਸ ਦੇ ਨਾਲ ਸੰਬੰਧਿਤ ਅੱਜ ਜਿਹੜੇ ਵਾਤਾਵਰਨ ਦੇ ਸਾਡੇ ਆਲੇ ਦੁਆਲੇ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਅਸੀਂ ਕਰਾਂਗੇ। ਸਭ ਤੋਂ ਪਹਿਲਾ ਪ੍ਰਸ਼ਨ ਹੈ ਜੀ, ਜੀਵਾਂ ਦੇ ਆਲੇ ਦੁਆਲੇ ਦੀਆਂ ਸਾਰੀਆਂ ਪਰਿਸਥਿਤੀਆਂ ਅਤੇ ਉਹ ਸਭ ਕੁਝ ਜੋ ਉਸਦੇ ਜੀਵਨ ਨੂੰ ਪ੍ਰਭਾਵਿਤ ਕਰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਉੱਤਰ ਹੈ ਜੀ ਵਾਤਾਵਰਨ। ਜੀਵਾਂ ਦੇ, ਸਜੀਵਾਂ ਦੇ ਆਲੇ ਦੁਆਲੇ ਦੀਆਂ ਜਿਹੜੀਆਂ ਪਰਿਸਥਿਤੀਆਂ ਨੇ, ਹਾਲਾਤ ਨੇ, ਜਿਹੜੀਆਂ ਉਸਦੇ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਨੇ, ਉਸ ਨੂੰ ਵਾਤਾਵਰਨ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਦੋ, ਨਿਵਾਸ ਸਥਾਨ ਤੋਂ ਕੀ ਭਾਵ ਹੈ? ਉੱਤਰ ਹੈ ਜੀ ਇੱਕ ਸਜੀਵ ਦਾ ਵਿਸ਼ੇਸ਼ ਵਾਤਾਵਰਨ ਜਿਸ ਵਿੱਚ ਉਹ ਰਹਿੰਦਾ ਹੈ, ਉਸ ਨੂੰ ਨਿਵਾਸ ਸਥਾਨ ਕਿਹਾ ਜਾਂਦਾ ਹੈ। ਸਜੀਵ ਜਿਹੜਾ ਆਪਣੇ ਆਪ ਨੂੰ ਜਿਸ ਹਾਲਾਤ ਦੇ ਮੁਤਾਬਕ ਵਾਤਾਵਰਨ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ ਹੈ, ਜਿੱਥੇ ਰਹਿਣ ਲੱਗਦਾ ਹੈ, ਉਸ ਨੂੰ ਉਸਦਾ ਨਿਵਾਸ ਸਥਾਨ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਤਿੰਨ, ਧਰਤੀ ਦੇ ਉਸ ਖੇਤਰ ਨੂੰ ਜਿੱਥੇ ਥਲ ਮੰਡਲ, ਜਲ ਮੰਡਲ ਅਤੇ ਵਾਯੂਮੰਡਲ ਮਿਲਦੇ ਹਨ ਅਤੇ ਉਹਨਾਂ ਦੀ ਆਪਸੀ ਕਿਰਿਆ ਨਾਲ ਕਿਹੜਾ ਮੰਡਲ ਹੋਂਦ ਵਿੱਚ ਆਉਂਦਾ ਹੈ? ਉੱਤਰ ਹੈ ਜੀ ਜੀਵ ਮੰਡਲ। ਜਲ ਮੰਡਲ, ਥਲ ਮੰਡਲ ਤੇ ਵਾਯੂਮੰਡਲ ਦੀ ਆਪਸੀ ਕਿਰਿਆ ਦੇ ਨਾਲ ਚੌਥਾ ਜਿਹੜਾ ਮੰਡਲ ਹੈ ਜੀਵ ਮੰਡਲ ਹੋਂਦ ਦੇ ਵਿੱਚ ਆਉਂਦਾ ਹੈ। ਪ੍ਰਸ਼ਨ ਨੰਬਰ ਚਾਰ, ਵਾਤਾਵਰਨ ਕਿਹੜੇ ਦੋ ਅੰਸ਼ਾਂ ਤੋਂ ਬਣਿਆ ਹੈ? ਉੱਤਰ ਹੈ ਜੀ ਜੈਵਿਕ ਸਜੀਵ ਅਤੇ ਅਜੈਵਿਕ ਨਿਰਜੀਵ ਤੋਂ। ਪ੍ਰਸ਼ਨ ਨੰਬਰ ਪੰਜ, ਵਾਤਾਵਰਨ ਦੇ ਕਿਹੜੇ ਪੰਜ ਤੱਤ ਹਨ? ਉੱਤਰ ਹੈ ਜੀ ਧਰਤੀ, ਜਲ, ਹਵਾ, ਊਰਜਾ ਅਤੇ ਪੁਲਾੜ। ਪ੍ਰਸ਼ਨ ਨੰਬਰ ਛੇ, ਸਜੀਵਾਂ ਅਤੇ ਉਹਨਾਂ ਦੇ ਵਾਤਾਵਰਨ ਦੇ ਵਿਚਕਾਰ ਆਪਸੀ ਸਹਿਯੋਗ ਦੇ ਅਧਿਐਨ ਨੂੰ ਕੀ ਕਹਿੰਦੇ ਹਨ? ਸਜੀਵਾਂ ਅਤੇ ਵਾਤਾਵਰਨ ਦੇ ਵਿੱਚ ਜਿਹੜਾ ਸਹਿਯੋਗ ਸਹਿਯੋਗ ਹੈ ਆਪਸੀ, ਉਸ ਦਾ ਜਿਹੜਾ ਅਧਿਐਨ ਕੀਤਾ ਜਾਂਦਾ, ਉਸ ਦੀ ਜਿਹੜੀ ਸਟੱਡੀ ਕੀਤੀ ਜਾਂਦੀ ਹੈ, ਉਸ ਨੂੰ ਕਿਹਾ ਜਾਂਦਾ ਹੈ ਜੀ ਪਰਿਸਥਿਤਿਕ ਵਿਗਿਆਨ ਜਾਂ ਇਕੋਲੋਜੀ ਸਾਇੰਸ। ਪ੍ਰਸ਼ਨ ਨੰਬਰ ਸੱਤ, ਵਾਤਾਵਰਨ ਦੇ ਉਹ ਘਟਕ ਜਿਹੜੇ ਭੋਜਨ, ਊਰਜਾ, ਹਵਾ ਅਤੇ ਜਲ ਪ੍ਰਦਾਨ ਕਰਦੇ ਹਨ ਨੂੰ ਕਹਿ ਕੀ ਕਹਿੰਦੇ ਹਨ? ਉੱਤਰ ਹੈ ਜੀ ਜੀਵਕ ਰੱਖਿਆ। ਵਾਤਾਵਰਨ ਦੇ ਉਹ ਘਟਕ ਜਿਹੜੇ ਭੋਜਨ, ਊਰਜਾ, ਹਵਾ ਅਤੇ ਜਲ ਪ੍ਰਦਾਨ ਕਰਦੇ ਹਨ, ਉਸ ਨੂੰ ਜੀਵਨ ਰੱਖਿਅਕ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਅੱਠ, ਪਰਿਸਥਿਤਿਕ ਪ੍ਰਬੰਧ ਲਫ਼ਜ਼ ਦੀ ਵਰਤੋਂ, ਈਕੋਸਿਸਟਮ ਜਿਹੜਾ ਵਰਡ ਹੈ, ਇਸ ਦੀ ਵਰਤੋਂ ਸਭ ਤੋਂ ਪਹਿਲਾਂ ਕਦੋਂ ਅਤੇ ਕਿਸਨੇ ਕੀਤੀ? ਉੱਤਰ ਹੈ ਜੀ ਉੱਨੀ ਸੌ ਪੈਂਤੀ ਈਸਵੀ ਵਿੱਚ ਸਰ ਆਰਥਰ ਟੈਸਲੇ ਨੇ ਇਸ ਦੀ ਜਿਹੜੀ ਸਭ ਤੋਂ ਪਹਿਲਾਂ ਵਰਤੋਂ ਕੀਤੀ ਸੀ ਜੀ। ਪ੍ਰਸ਼ਨ ਨੰਬਰ ਨੌ, ਪਰਿਸਥਿਤਿਕ ਤੰਤਰ ਨੂੰ ਬਚਾਉਣ ਦੇ ਉਦੇਸ਼ ਨਾਲ ਬਣਾਈ ਸੰਸਥਾ ਨੂੰ ਕੀ ਕਹਿੰਦੇ ਹਨ? ਉੱਤਰ ਹੈ ਜੀ ਈਕੋ ਕਲੱਬ। ਪ੍ਰਸ਼ਨ ਨੰਬਰ ਦਸ, ਪਰਿਸਥਿਤੀ ਵਿਗਿਆਨ ਦਾ ਕੇਂਦਰ ਕਿੱਥੇ ਸਥਿਤ ਹੈ? ਉੱਤਰ ਹੈ ਜੀ ਬੰਗਲੌਰ ਦੇ ਵਿੱਚ ਇਸ ਦਾ ਜਿਹੜਾ ਮੁੱਖ ਕੇਂਦਰ ਹੈ ਉਹ ਸਥਿਤ ਹੈ। ਅੱਗੇ ਹੈ ਜੀ ਪ੍ਰਸ਼ਨ ਨੰਬਰ ਗਿਆਰਾਂ, ਵਾਯੂਮੰਡਲ ਵਿੱਚ ਕਾਰਬਨ ਡਾਈਆਕਸਾਈਡ ਅਤੇ ਮੀਥੇਨ ਦੀ ਸੰਘਣਤਾ ਕਾਰਨ ਵਿਸ਼ਵ ਦੇ ਤਾਪਮਾਨ ਤੇ ਪ੍ਰਭਾਵ ਨੂੰ ਕੀ ਕਹਿੰਦੇ ਹਨ? ਉੱਤਰ ਹੈ ਜੀ ਵਿਸ਼ਵ ਤਾਪਮਾਨ ਵਾਧਾ ਜਾਂ ਗਲੋਬਲ ਵਾਰਮਿੰਗ ਕਿਹਾ ਜਾਂਦਾ ਹੈ ਜੀ। ਜੋ ਕਾਰਬਨ ਡਾਈਆਕਸਾਈਡ ਤੇ ਮੀਥੇਨ ਦੀ ਸੰਘਣਤਾ ਕਾਰਨ ਜਿਹੜਾ ਤਾਪਮਾਨ ਵੱਧ ਰਿਹਾ ਹੈ, ਉਸ ਨੂੰ ਵਿਸ਼ਵ ਤਾਪਮਾਨ ਵਾਧਾ ਜਾਂ ਗਲੋਬਲ ਗਲੋਬਲ ਵਾਰਮਿੰਗ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ ਬਾਰਾਂ, ਵਾਤਾਵਰਨ ਪ੍ਰਦੂਸ਼ਣ ਦੀਆਂ ਮੁੱਖ ਕਿਸਮਾਂ ਕਿਹੜੀਆਂ ਹਨ? ਉੱਤਰ ਹੈ ਜੀ ਹਵਾ, ਪਾਣੀ, ਭੂਮੀ ਪ੍ਰਦੂਸ਼ਣ। ਹਵਾ ਪ੍ਰਦੂਸ਼ਣ, ਪਾਣੀ ਪ੍ਰਦੂਸ਼ਣ, ਭੂਮੀ ਪ੍ਰਦੂਸ਼ਣ ਔਰ ਅੱਜ ਕੱਲ੍ਹ ਇਸ ਦੇ ਵਿੱਚ ਸ਼ੋਰ ਪ੍ਰਦੂਸ਼ਣ ਨੂੰ ਵੀ ਜਿਹੜਾ ਉਹ ਜੋੜਿਆ ਜਾਂਦਾ ਹੈ। ਹਵਾ ਪ੍ਰਦੂਸ਼ਣ ਤੋਂ ਭਾਵ ਹੈ ਹਵਾ ਦੇ ਵਿੱਚ ਜਿਹੜੀ ਅਸੀਂ ਧੂੰਏਂ ਦੇ ਅੰਸ਼ ਮਿਲਾ ਰਹੇ ਹਾਂ ਵਾਹਨਾਂ ਦੇ ਰਾਹੀਂ ਜਾਂ ਫੈਕਟਰੀਆਂ ਦਾ ਜਿਹੜਾ ਧੂੰਆਂ ਹੈ ਉਸ ਤੋਂ ਹੈ। ਪਾਣੀ ਪ੍ਰਦੂਸ਼ਣ ਤੋਂ ਭਾਵ ਜਿਹੜਾ ਪਾਣੀ ਨੂੰ ਅਸੀਂ ਲਗਾਤਾਰ ਗੰਦਾ ਕਰਦੇ ਹਾਂ। ਭੂਮੀ ਪ੍ਰਦੂਸ਼ਣ ਤੋਂ ਬਾਅਦ ਪ ਭਾਵ ਹੈ ਭੂਮੀ ਦੇ ਵਿੱਚ ਅਸੀਂ ਜਿਹੜੇ ਅਲੱਗ-ਅਲੱਗ ਕਿਸਮ ਦੇ ਰਸਾਇਣਿਕ ਖਾਦਾਂ ਦੀ, ਦਵਾਈਆਂ ਦੀ ਜਿਹੜੀ ਵਰਤੋਂ ਕਰ ਰਹੇ ਹਾਂ। ਪ੍ਰਸ਼ਨ ਨੰਬਰ ਤੇਰਾਂ, ਕਿਹੜੀਆਂ ਗੈਸਾਂ ਮੀਂਹ ਦੇ ਤੁਪਕਿਆਂ ਵਿੱਚ ਮਿਲ ਕੇ ਤੇਜ਼ਾਬੀ ਵਰਖਾ ਕਰਦੀਆਂ ਹਨ? ਉੱਤਰ ਹੈ ਜੀ ਸਲਫਰ ਡਾਈਆਕਸਾਈਡ ਅਤੇ ਨਾਈਟ੍ਰੋਜਨ ਆਕਸਾਈਡ। ਪ੍ਰਸ਼ਨ ਨੰਬਰ ਚੌਦਾਂ, ਓਜ਼ੋਨ ਪੱਟੀ ਕਿੱਥੇ ਸਥਿਤ ਹੈ? ਜਿਸ ਦਾ ਰਸਾਇਣੀ ਅਣੂ ਹੈ ਜੀ ਜ਼ੀਰੋ ਓ ਥ੍ਰੀ। ਇਹ ਕਿੱਥੇ ਸਥਿਤ ਹੈ ਜੀ? ਓਜ਼ੋਨ ਪੱਟੀ ਸਮਤਾਪ ਮੰਡਲ ਦੇ ਵਿੱਚ। ਪ੍ਰਸ਼ਨ ਨੰਬਰ ਪੰਦਰਾਂ, ਓਜ਼ੋਨ ਪੱਟੀ ਨੂੰ ਪਤਲਾ ਕਰਦੇ ਹਨ ਜਾਂ ਛੇਕ ਇਸ ਦੇ ਵਿੱਚ ਕਰਦੇ ਹਨ, ਉਹ ਕਿਹੜੇ ਤੱਤ ਹਨ? ਕਲੋਰੋਫਲੋਰੋਕਾਰਬਨਸ ਤੇ ਏਰੋਸੋਲ। ਕਲੋਰੋਫਲੋਰੋਕਾਰਬਨਸ ਤੇ ਏਰੋਸੋਲ ਨੇ ਜਿਹੜੇ ਉਹ ਓਜ਼ੋਨ ਪੱਟੀ ਨੂੰ ਪਤਲਾ ਕਰਦੇ ਨੇ ਜਾਂ ਇਸ ਦੇ ਵਿੱਚ ਛੇਦ ਜਿਹੜੇ ਉਹ ਕਰਦੇ ਨੇ। ਪ੍ਰਸ਼ਨ ਨੰਬਰ ਸੋਲਾਂ, ਵਿਸ਼ਵ ਵਾਤਾਵਰਨ ਦਿਵਸ ਕਦੋਂ ਮਨਾਇਆ ਜਾਂਦਾ ਹੈ? ਉੱਤਰ ਹੈ ਜੀ ਪੰਜ ਜੂਨ ਨੂੰ। ਪ੍ਰਸ਼ਨ ਨੰਬਰ ਸਤਾਰਾਂ, ਵਾਤਾਵਰਨ ਵਿੱਚ ਬਦਲਾਅ ਦਾ ਮੁੱਖ ਕਾਰਨ ਕੀ ਹੈ? ਉੱਤਰ ਹੈ ਜੀ ਜੰਗਲਾਂ ਦੀ ਅੰਧਾਧੁੰਦ ਜਿਹੜੀ ਅਸੀਂ ਕਟਾਈ ਕਰ ਰਹੇ ਹਾਂ ਵਾਤਾਵਰਨ ਦੇ ਵਿੱਚ ਬਦਲਾਅ ਦਾ ਸਭ ਤੋਂ ਵੱਡਾ ਕਾਰਨ ਹੈ ਜੀ। ਪ੍ਰਸ਼ਨ ਨੰਬਰ ਅਠਾਰਾਂ, ਜੰਗਲਾਂ ਦੀ ਕਟਾਈ ਕਾਰਨ ਕਿਹੜੀਆਂ ਜੰਗਲੀ ਜਾਤ ਪ੍ਰਜਾਤੀਆਂ ਖਤਮ ਹੋ ਰਹੀਆਂ ਹਨ? ਉੱਤਰ ਹੈ ਜੀ ਮਾਰਸ਼ਿਸ਼ ਦਾ ਉਡਾਰੀ ਰਹਿਤ ਪੰਛੀ ਡੋਡੋ ਅਤੇ ਭਾਰਤੀ ਚੀਤਾ ਜਿਹੜੀਆਂ ਨੇ ਉਹ ਖਤਮ ਹੋ ਗਈਆਂ ਨੇ, ਦੋ ਜਾਤੀਆਂ। ਪ੍ਰਸ਼ਨ ਨੰਬਰ ਉੱਨੀ, ਕਿਹੜੀਆਂ ਜੰਗਲੀ ਪ੍ਰਜਾਤੀਆਂ ਖਤਮ ਹੋਣ ਦੇ ਕਗਾਰ ਤੇ ਪਹੁੰਚ ਚੁੱਕੀਆਂ ਹਨ? ਉੱਤਰ ਹੈ ਜੀ ਹਾਕਸਬਿਲ ਸਮੁੰਦਰੀ ਕੱਛੂ ਪੱਛਮੀ ਅਫਰੀਕਨ ਸ਼ੁਤਰਮੁਰਗ, ਦਿਓ ਕੱਜ ਕੰਗਾਰੂ, ਚੂਹਾ, ਛੋਟਾ ਚੱਕਰਦਾਰ ਪੋਗੋਨੀਆ ਆਰਡਿਕ ਅਤੇ ਵੇਲ ਜਿਹੜੇ ਨੇ ਉਹ ਖਤਮ ਹੋਣ ਦੇ ਕਗਾਰ 'ਤੇ ਹਨ। ਪ੍ਰਸ਼ਨ ਨੰਬਰ ਵੀਹ, ਕਿਹੜੀਆਂ ਜੰਗਲੀ ਜਾਤੀਆਂ ਨੂੰ ਅਸੁਰੱਖਿਅਤ ਜਾਤੀਆਂ ਐਲਾਨਿਆ ਗਿਆ ਹੈ? ਉੱਤਰ ਹੈ ਜੀ ਚਿੰਪੈਂਜੀ, ਸੀਲ, ਓਟਾ, ਪਰਾਰੀ ਕੁੱਤੇ। ਇਹ ਜਿਹੜੀਆਂ ਪ੍ਰਜਾਤੀਆਂ ਨੇ, ਇਹ ਜਿਹੜੀਆਂ ਨੇ ਅਸੁਰੱਖਿਅਤ ਇਹਨਾਂ ਨੂੰ ਜਾਤੀਆਂ ਐਲਾਨਿਆ ਗਿਆ ਹੈ। ਪ੍ਰਸ਼ਨ ਨੰਬਰ ਇੱਕੀ, ਭਾਰਤ ਸਰਕਾਰ ਨੇ ਟਾਈਗਰ ਪ੍ਰੋਜੈਕਟ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ? ਉੱਤਰ ਹੈ ਜੀ ਇੱਕ ਅਪ੍ਰੈਲ ਉੱਨੀ ਸੌ ਤਿਹੱਤਰ ਦੇ ਵਿੱਚ। ਪ੍ਰਸ਼ਨ ਨੰਬਰ ਬਾਈ, ਭਾਰਤ ਸਰਕਾਰ ਨੇ ਜੰਗਲੀ ਜੀਵਨ ਸੁਰੱਖਿਆ ਐਕਟ ਕਦੋਂ ਬਣਾਇਆ? ਉੱਤਰ ਹੈ ਜੀ ਉੱਨੀ ਸੌ ਬਹੱਤਰ ਈਸਵੀ ਦੇ ਵਿੱਚ ਇਹ ਜਿਹੜਾ ਕਾਨੂੰਨ ਬਣਾਇਆ ਸੀ ਔਰ ਇਹਦੇ ਵਿੱਚ ਫਰ, ਚਮੜੀ ਅਤੇ ਹਾਥੀ ਦੰਦ ਲਈ ਜਿਹੜਾ ਜਾਨਵਰਾਂ ਦੇ ਸ਼ਿਕਾਰ 'ਤੇ ਪਾਬੰਦੀ ਲਗਾਈ ਸੀ। ਪ੍ਰਸ਼ਨ ਨੰਬਰ ਤੇਈ, ਵਾਈਲਡ ਲਾਈਫ ਵੀਕ ਕਦੋਂ ਮਨਾਇਆ ਜਾਂਦਾ ਹੈ? ਉੱਤਰ ਹੈ ਜੀ ਅਕਤੂਬਰ ਦੇ ਪਹਿਲੇ ਹਫ਼ਤੇ ਨੂੰ ਵਾਈਲਡ ਲਾਈਫ ਵੀਕ ਵਜੋਂ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਇੱਕ ਅਕਤੂਬਰ ਨੂੰ ਵਿਸ਼ਵ ਜੰਗਲੀ ਦਿਵਸ, ਤਿੰਨ ਅਕਤੂਬਰ ਨੂੰ ਵਿਸ਼ਵ ਜੰਤੂ ਦਿਵਸ ਤੇ ਚਾਰ ਅਕਤੂਬਰ ਨੂੰ ਵਿਸ਼ਵ ਨਿਵਾਸ ਸਥਾਨ ਦਿਵਸ ਮਨਾਇਆ ਜਾਂਦਾ ਹੈ। ਪ੍ਰਸ਼ਨ ਨੰਬਰ ਚੌਵੀ, ਭਾਰਤ ਵਿੱਚ ਕਿੰਨੀਆਂ ਜੀਵ ਸੁਰੱਖਿਅਤ ਸੰਸਥਾਨ ਹਨ? ਉੱਤਰ ਹੈ ਜੀ ਛੇ ਸੌ ਚੌਦਾਂ ਜੀ ਜੀਵ ਸੁਰੱਖਿਅਤ ਸੰਸਥਾਨ ਬਣਾਏ ਗਏ ਨੇ, ਜਿਹਦੇ ਵਿੱਚੋਂ ਨੜਿਨਵੇਂ ਰਾਸ਼ਟਰੀ ਪਾਰਕ ਨੇ ਤੇ ਪੰਜ ਸੌ ਪੰਦਰਾਂ ਜਿਹੜੀਆਂ ਸੈਂਚਰੀਆਂ ਹਨ। ਪ੍ਰਸ਼ਨ ਨੰਬਰ ਪੱਚੀ, ਪ੍ਰਸਿੱਧ ਰਾਸ਼ਟਰੀ ਪਾਰਕ ਕਿਹੜੇ ਹਨ? ਉੱਤਰ ਹੈ ਜੀ ਨੰਬਰ ਇੱਕ 'ਤੇ ਹੈ ਜੀ ਕਾਰਬਟ ਨੈਸ਼ਨਲ ਪਾਰਕ, ਉੱਤਰਾਂਚਲ ਦੇ ਵਿੱਚ ਹੈ ਜੀ। ਇਹ ਹਾਥੀ, ਚੀਤੇ ਤੇ ਬਾਘ ਦੇ ਲਈ ਬਣਾਇਆ ਗਿਆ। ਪ੍ਰਸ਼ਨ ਨੰਬਰ ਦੂਜੇ ਨੰਬਰ 'ਤੇ ਹੈ ਜੀ ਦੁਧਵਾ ਨੈਸ਼ਨਲ ਪਾਰਕ, ਉੱਤਰ ਪ੍ਰਦੇਸ਼ ਵਿੱਚ ਚੀਤੇ ਤੇ ਬਾਘ ਲਈ। ਪ੍ਰਸ਼ਨ ਨੰਬਰ ਤਿੰਨ, ਸੌਰੀ ਤਿੰਨ ਨੰਬਰ ਹੈ ਜੀ ਕਾਨ੍ਹਾ ਨੈਸ਼ਨਲ ਪਾਰਕ, ਮੱਧ ਪ੍ਰਦੇਸ਼, ਚੀਤੇ ਤੇ ਬਾਘ ਲਈ। ਪ੍ਰਸ਼ ਚਾਰ ਨੰਬਰ ਹੈ ਜੀ ਗੀਰ ਨੈਸ਼ਨਲ ਪਾਰਕ, ਗੁਜਰਾਤ ਦੇ ਵਿੱਚ ਸ਼ੇਰ ਤੇ ਚੀਤੇ ਲਈ ਔਰ ਕਾਜੀਰੰਗਾ ਨੈਸ਼ਨਲ ਪਾਰਕ ਅਸਾਮ ਦੇ ਵਿੱਚ ਹਾਥੀ ਤੇ ਗੈਂਡੇ ਦੇ ਲਈ ਬਣਾਏ ਗਏ ਸੀ ਜੀ। ਪ੍ਰਸ਼ਨ ਨੰਬਰ ਸਤਾਈ, ਚਿਪਕੋ ਅੰਦੋਲਨ ਕਦੋਂ ਅਤੇ ਕਿੱਥੇ ਚਲਾਇਆ ਗਿਆ? ਉੱਤਰ ਹੈ ਜੀ ਮਾਰਚ ਉੱਨੀ ਸੌ ਤਿਹੱਤਰ ਵਿੱਚ ਉੱਤਰਾਖੰਡ ਦੇ ਚਮੇਲੀ ਜ਼ਿਲ੍ਹੇ ਦੇ ਗੋਦੇਸ਼ਵਰ ਤੋਂ ਰੈਣੀ ਦੇ ਜੰਗਲਾਂ ਨੂੰ ਬਚਾਉਣ ਦੇ ਲਈ ਇਹ ਜਿਹੜਾ ਚਿਪਕੋ ਅੰਦੋਲਨ ਸੀ ਉਹ ਚਲਾਇਆ ਗਿਆ ਸੀ ਜਾਂ ਸ਼ੁਰੂ ਕੀਤਾ ਗਿਆ ਸੀ। ਸੋ ਦੋਸਤੋ, ਇਹ ਸੀ ਕੁਝ ਮਹੱਤਵਪੂਰਨ ਪ੍ਰਸ਼ਨ ਵਾਤਾਵਰਨ ਦੇ ਵਿਸ਼ੇ ਦੇ ਨਾਲ, ਸਾਡੇ ਆਲੇ ਦੁਆਲੇ ਦੇ ਨਾਲ ਸੰਬੰਧਿਤ। ਸੋ ਇਸ ਤਰ੍ਹਾਂ ਦੇ ਹੋਰ ਟੌਪਿਕ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਉਮੀਦ ਹੈ ਕਿ ਪਸੰਦ ਆਏਗਾ। ਪਸੰਦ ਆਏ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਲਾਈਕ ਕਰੋ। ਧੰਨਵਾਦ।